Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦੇ ਦਫ਼ਤਰ ਬਟਾਲਾ ਜੀਟੀ ਰੋਡ ਅੰਮ੍ਰਿਤਸਰ ਡੀਲਕਸ ਪੁਲੀ ਸ਼ਹੀਦ ਆਜ਼ਮ ਭਗਤ ਸਿੰਘ ਦਾ 117 ਜਨਮ ਦਿਹਾੜਾ ਮਨਾਇਆ ਗਿਆ, ਜਿਸ ਨੂੰ ਸੰਬੋਧਨ ਕਰਦਿਆਂ ਯੂਨੀਅਨ ਦੇ ਮਾਝਾ ਜ਼ੋਨ ਦੇ ਜਨਰਲ ਸਕੱਤਰ ਕਾਮਰੇਡ ਮਨਜੀਤ ਰਾਜ ਬਟਾਲਾ ਨੇ ਸ਼ਹੀਦ ਆਜ਼ਮ ਭਗਤ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਿਹਾ ਕਿ ਜੋ ਸ਼ਹੀਦ ਭਗਤ ਦੇਸ਼ ਦੀ ਆਜ਼ਾਦੀ ਲਈ ਹੱਸਦੇ ਹੱਸਦੇ ਫਾਂਸੀ ਤੇ ਚੜ੍ਹਿਆ, ਪਰ ਭਗਤ ਸਿੰਘ ਇਹ ਆਜ਼ਾਦੀ ਨਹੀਂ ਸੀ ਚਾਹੁੰਦਾ। ਅੱਜ ਦੇਸ਼ ਦਾ ਨੈਲਸਨ ਨਸ਼ਿਆਂ ਦੀ ਭੇਟ ਚੜ੍ਹ ਰਿਹਾ, ਦੇਸ਼ ਗਰੀਬ ਲੋਕ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਨ। ਬਟਾਲਾ ਤੋਂ ਅਨੀਤਾ ਬੇਦੀ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
Comrade Manjeet Raj Batala, Majha zone general secretary, Punjab ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਵੱਲੋਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ 117ਵਾਂ ਜਨਮ ਦਿਹਾੜਾ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਕੇ ਸ਼ਰਧਾ ਦੇ ਫੁੱਲ ਭੇਟ ਕਰਕੇ ਮਨਾਇਆ ਗਿਆ, ਜਿਸ ਵਿੱਚ ਅੱਜ ਮੈਂ ਕਹਿੰਦਾ ਵਾਂ ਕਿ ਦੇਸ਼ ਦਾ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਰਿਹਾ, ਦੇਸ਼ ਦਾ ਗਰੀਬ ਦੋ ਵਕਤ ਦੀ ਰੋਟੀ ਲਈ ਤਰਲੋ ਮੱਛੀ ਹੋ ਰਿਹਾ, ਸਿਹਤ ਸਿੱਖਿਆ ਪ੍ਰਬੰਧ ਦਾ ਕੋਈ ਜਿਹੜਾ ਸਰਕਾਰ ਦਾ ਕੋਈ ਇਸ ਵੱਲ ਖਿਆਲ ਨਹੀਂ। ਅੱਜ ਦੇਖਿਆ ਜਾਵੇ ਤੇ ਭਾਰਤ ਦੇਸ਼ ਦਾ ਮਾੜਾ ਹਾਲ ਆ, ਦੇਸ਼ ਦਾ ਨੌਜਵਾਨ ਵਿਦੇਸ਼ਾਂ ਨੂੰ ਭੱਜ ਰਿਹਾ, ਪਰ ਹਾਕਮ ਸਰਕਾਰਾਂ ਅੱਜ ਦੇ ਦਿਨ ਨਾਟਕੀ ਢੰਗ ਨਾਲ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਹਾੜਾ ਮਨਾ ਕੇ ਲੱਖਾਂ ਰੁਪਈਆ ਖਰਚ ਕੇ ਪਰ ਉਸ ਦੀ ਆਜ਼ਾਦੀ ਨੂੰ ਅੱਜ ਭੁੱਲ ਜਾਂਦੇ ਹਨ, ਜਿਹੜੀ ਆਜ਼ਾਦੀ ਉਹਨਾਂ ਨੇ ਦਵਾਈ। ਸ਼ਹੀਦ ਆਜ਼ਮ ਭਗਤ ਸਿੰਘ ਉਹ ਆਜ਼ਾਦੀ ਚਾਹੁੰਦਾ ਸੀ ਜੋ ਆਜ਼ਾਦੀ ਅੱਜ ਤੱਕ ਦੇਸ਼ ਦੇ ਲੋਕਾਂ ਨੂੰ ਨਹੀਂ ਮਿਲੀ। ਅੱਜ ਦੇਸ਼ ਦਾ ਨੌਜਵਾਨ ਵੇਖਿਆ ਜਾਏ ਗਲੀਆਂ ਗਲੀਆਂ ਦੇ ਵਿੱਚ, ਮਹੱਲਿਆਂ ਮਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਸ਼ੇ ਦੀ ਭੇਟ ਚੜ੍ਹ ਰਿਹਾ, ਵੱਡੇ ਪੱਧਰ ਤੇ ਨਸ਼ਾ ਜਿਹੜਾ ਵਿਕ ਰਿਹਾ, ਸਿਹਤ ਸਹੂਲਤਾਂ ਦਾ ਕੋਈ ਪ੍ਰਬੰਧ ਨਹੀਂ, ਸਿੱਖਿਆ ਦਾ ਕੋਈ ਪ੍ਰਬੰਧ ਨਹੀਂ। ਅੱਜ ਦੇਖਿਆ ਜਾਵੇ ਦੇਸ਼ ਦੇ ਵਿੱਚ ਮਹਿੰਗਾਈ, ਬੇਰੁਜ਼ਗਾਰੀ ਜਿਹੜੀ ਆ ਅੱਤ ਦੀ ਆ, ਪਰ ਹਾਕਮ ਸਰਕਾਰਾਂ ਦੇਸ਼ ਦੇ ਉੱਤੇ ਕਬਜ਼ਾ ਕਰਕੇ ਬੈਠੀਆਂ, ਪਰ ਦੇਸ਼ ਦੇ ਲੋਕ ਅੱਜ ਦੇ ਦਿਨ ਪ੍ਰਣ ਕਰਨ ਕਿ ਦੇਸ਼ ਦੇ ਲੋਕਾਂ ਜੋ ਆਜ਼ਾਦੀ ਭਗਤ ਸਿੰਘ ਚਾਹੁੰਦਾ ਸੀ, ਜੋ ਆਜ਼ਾਦੀ ਭਗਤ ਸਿੰਘ ਚਾਹੁੰਦਾ ਸੀ, ਉਹ ਆਜ਼ਾਦੀ ਅੱਜ ਤੱਕ ਭਾਰਤ ਦੇ ਦੇਸ਼ ਦੇ ਲੋਕਾਂ ਨੂੰ ਨਹੀਂ ਮਿਲੀ। ਕਿਉਂ? ਕਿਉਂਕਿ ਅੱਜ ਵੀ ਦੇਸ਼ ਦੇ ਲੋਕ ਆਪਣੇ ਆਪ ਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਮਹਿਸੂਸ ਕਰ ਰਹੇ ਹਨ। ਦੇਖਿਆ ਜਾਵੇ ਤੇ ਦੇਸ਼ ਦੇ ਲੋਕ ਅੱਜ ਦੇ ਦਿਨ ਪ੍ਰਣ ਕਰਨ, ਆਪਣੀਆਂ ਸਿਹਤ ਸਹੂਲਤਾਂ ਲਈ ਲੜਨ, ਆਪਣੀਆਂ ਆਜ਼ਾਦੀ ਲਈ ਲੜਨ। ਇਹ ਦੇਸ਼ ਦੇ ਲੋਕਾਂ, ਕਿਉਂਕਿ ਦੇਸ਼ ਦੇ ਵਿੱਚੋਂ ਗੋਰੇ ਅੰਗਰੇਜ਼ ਗਏ, ਕਾਲੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ, ਪਰ ਦੇਸ਼ ਦਾ ਗਰੀਬ ਵਰਗ ਜਿਹੜਾ ਹੈਗਾ ਵਾ ਅੱਜ ਵੀ ਜਿਹੜਾ ਹੈਗਾ ਰੋ ਰਿਹਾ, ਆਜ਼ਾਦੀ ਲਈ ਤਰਲੋ ਮੱਛੀ ਹੋ ਰਿਹਾ। ਉਹ ਸੱਚੀ ਅੱਜ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਅੱਜ ਇਹੋ ਆਜ਼ਾਦੀ ਆ ਜਿਹੜੀ ਹੈਗੀ ਸੱਚੀ, ਲੋਕ ਸ਼ਰਧਾ ਦੀ ਫੁੱਲ ਭੇਟ ਕਰਕੇ ਆਜ਼ਾਦੀ ਦੇ ਜਿਹੜੀ ਹੈਗੀ ਦਵਾਦੀ ਦਾ ਜਨਮ ਦਿਨ 117ਵਾਂ ਮਨਾਉਣਗੇ। ਅੱਜ ਲੋਕ ਉੱਠ ਖੜੇ ਹੋਣ, ਇਹ ਜਿਹੜੀ ਆਜ਼ਾਦੀ ਆ ਉਸ ਲਈ ਖੜੇ ਹੋਣ। ਜੇ ਆਜ਼ਾਦੀ ਲੈਣੀ ਹੈ ਤੇ ਦੇਸ਼ ਦੇ ਵਿੱਚ ਆਪਣੀ ਆਜ਼ਾਦੀ ਲਈ ਉੱਠ ਖੜੇ ਹੋ ਕੇ ਇਹਨਾਂ ਹਾਕਮ ਸਰਕਾਰਾਂ ਤੋਂ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਆਜ਼ਾਦੀ ਜਿਹੜੀ ਆ, ਜੋ ਚਾਹੁੰਦਾ ਸੀ ਭਗਤ ਸਿੰਘ, ਉਹ ਆਜ਼ਾਦੀ ਜਿਹੜੀ ਲੈਣ। ਧੰਨਵਾਦ।